ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਵੀਡੀਓ ਬਣਾਉਣ ਲੱਗੇ ਆਪਾਂ, ਸਮਾਨ ਲੱਗਿਆ ਕੋਈ ਬਣਾਉਣ, ਤੁਹਾਨੂੰ ਦਿਖਾਉਂਦੇ ਆ ਕੀ ਬਣਾਉਂਦੇ ਆ, ਫਿਰ ਦੱਸਦੇ ਆ ਨਾਲ ਦੀ ਨਾਲ। ਤੇ ਥੋੜੀ ਜਿਹੀ ਲੰਮੀ ਜ਼ਰੂਰ ਹੋ ਜੂ ਵੀਡੀਓ, ਪਰ ਪਾਵਾਂਗੇ ਪ੍ਰੋਪਰ। ਤੇ ਆਹ ਦੇਖ ਲਓ ਤੁਸੀਂ ਕੀ ਬਣਾਉਣ ਲੱਗੇ ਆ, ਢੋਲ ਆ ਦੁੱਧ ਵਾਲਾ, ਠੀਕ ਆ ਜੀ। ਇਹ ਦੁੱਧ ਵਾਲੇ ਢੋਲ ਦੀ ਆਪਾਂ ਲੱਗੇ ਆ ਭੱਠੀ ਬਣਾਉਣ ਖੋਆ ਮਾਰਨ ਵਾਸਤੇ। ਇਹ ਬਲੋਰ ਵਾਲੀ ਭੱਠੀ ਬਣਾਉਣੀ ਆ, ਮੰਨ ਲਓ ਗੈਸ ਵਾਂਗੂ ਹੀ ਚੱਲਿਆ ਕਰੂਗੀ, ਲੱਕੜਾਂ ਪਾ ਕੇ ਵਿੱਚ ਸਾਈਡ ਤੋਂ ਦੀ ਗੁੱਟ ਕੇ ਸਿੱਟੀ ਚੱਲਿਆ ਕਰਾਂਗੇ ਵਿੱਚ ਭੱਠੀ, ਜਦੋਂ ਹਵਾ ਦੇ ਨਾਲ ਬਲੋਰ ਲਾਵਾਂਗੇ ਇਹਨੂੰ ਖੋਆ ਮਾਰਨ ਨੂੰ। ਤੇ ਲਓ ਫਿਰ ਆਪਾਂ ਕਰਦੇ ਆਂ ਕੰਮ ਚਾਲੂ। ਜੋ ਮੈਨੂੰ ਉੱਥੇ ਡਰਿੱਲ ਮਸ਼ੀਨ ਦੇਖ ਤਾਂ ਮਸ਼ੀਨ 'ਚ ਪਈ ਆ। ਸ਼ੈੱਡ ਦੀ ਸਫਾਈ ਹੋਣ ਵਾਲੇ ਬਾਈ, ਕੁੱਕੜਾਂ ਨੇ ਦਾਣੇ ਫੋਲ ਫੋਲ ਕੇ ਨਾਸ ਮਾਰਤਾ। ਪਈ ਆ ਡਰਿੱਲ ਮਸ਼ੀਨ ਹੈਗੀ ਆ, ਗ੍ਰਾਈਂਡਰ ਸਮਾਨ ਨਾਲ ਭਰੀ ਪਈ ਆ। ਚੱਲ ਬਰਮਾ ਵੀ ਬੰਨਿਆ ਹੀ ਹੋਇਆ ਸੁੱਖ ਨਾਲ ਵਿੱਚ। ਲੈ ਹੁਣ ਆਪਾਂ ਨਾਪ ਤੋਲ ਕਰ ਲਈਏ, ਸਰੀਏ ਵੱਢ ਲਈਏ, ਤੇ ਤੂੰ ਇਧਰੋਂ ਬਣਾਈ ਚੱਲੀ ਵੀਡੀਓ ਥੋੜਾ ਹੈਂ। ਲਓ ਜੀ ਬਾਈ, ਪਰਤਿਆ ਕੇ ਦੇਖਿਆ ਹੋਇਆ ਵਾ, ਜਦੋਂ ਵੀ ਮੰਨ ਲਓ ਲੋੜ ਹੋਵੇ ਕਦੇ ਵੀ ਲਾਈਟ ਨਹੀਂ ਹੁੰਦੀ ਆਪਣੀ, ਲਾਈਟ ਮੱਲੋ ਮੱਲੀ ਗਈ ਹੁੰਦੀ। ਅੱਗੇ ਵੀ ਬਹੁਤ ਗਰੀ ਪਰਤਿਆ ਕੇ ਦੇਖਿਆ, ਤਾਂ ਹੀ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਲਓ ਜੀ, ਬਾਕੀ ਇਹਨੂੰ ਲੱਗ ਜਾਣੀ ਆ ਮਿੱਟੀ, ਇੱਥੇ ਆ ਜੂ ਇਹ ਸੋਲਾਂ ਇੰਚ ਤੇ। ਇਹ ਖੋਏ ਵਾਸਤੇ ਰੋਟੀ ਰੂਟੀ ਵੀ ਲਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ ਲਾਉਣੇ, ਪਰ ਇਹਦਾ ਸੇਕ ਜ਼ਿਆਦਾ ਹੋ ਜਾ ਕਰਨਾ ਰੋਟੀ ਵਾਸਤੇ। ਬਿਨਾਂ ਬਲੋਰ ਤੋਂ ਰੋਟੀ ਲਾ ਸਕਦੇ ਆ ਜੇ ਲਾਉਣੀ ਹੋਵੇ ਇਹਦੇ ਤੇ। ਆਪਾਂ ਇਹਨੂੰ ਆਪਾਂ ਫੁੱਟ ਕੁ ਤੇ ਮਾਰ ਦਈਏ ਨਿਸ਼ਾਨ ਇਹਦੇ, ਇੰਨੀ ਕੁ ਜਗ੍ਹਾ ਥੱਲੇ ਖਾਲੀ ਰੱਖ ਲਈਏ ਨਾ, ਸਵਾਹ ਸਵੂਹ ਡਿੱਗਣ ਨੂੰ। ਹਾਂ, ਫੁੱਟ ਕੁ ਤੇ ਲਾ ਦੇ, ਇੰਨੀ ਹੋ ਜਾਣੀ ਉੱਚੀ, ਸੋਲਾਂ ਇੰਚ ਤੇ ਹੀ ਆ ਜਾਣੀ ਆ। ਫੁੱਟ ਤੋਂ ਵੀ ਘੱਟ ਹੀ ਦਾ, ਗਿਆਰਾਂ ਕੁ ਇੰਚ ਤੇ ਲਾ ਲਾ ਨਿਸ਼ਾਨ ਇਹਦਾ। ਸਲੇਟੀ ਲਾਈਟ ਦਾ ਜਿਵੇਂ ਆਪਾਂ ਇੱਧਰ ਕੱਢਣਾ, ਦਸ ਇੰਚ ਤੇ ਰੱਖ ਲਿਆ, ਸਾਢੇ ਦਸ ਤੇ ਇੰਨੀ ਜਗ੍ਹਾ ਰੱਖ ਲਾ ਥੱਲੇ ਡਿੱਗਣ ਨੂੰ। ਆਪਾਂ ਇੱਕ ਪਾਸੇ ਸਵਾਹ ਕੱਢਣ ਨੂੰ ਇੱਥੋਂ ਦੀ ਰੱਖ ਲਈਏ ਨਾ, ਐਂ ਵੱਢਦੇ ਆਂ ਸਵਾਹ ਨਿਕਲਣ ਨੂੰ। ਇੱਧਰ ਲਾ ਦਾਂਗੇ ਬਲੋਰ। ਯਾਰ ਇਹ ਵੀ ਸਰੀਆ, ਚੱਲ ਕੋਈ ਨਾ, ਤਾਂ ਬਲੋਰ ਤਾਂ ਥੱਲੇ ਹੀ ਆ ਜਾਣਾ, ਸਰੀਆ ਆ ਜੂ, ਕੋਈ ਦਿੱਕਤ ਨਹੀਂ। ਇੱਕ ਇੱਥੋਂ ਮਾਰ ਕੇ ਆਏ ਸੱਲ, ਜਾਂ ਇੱਥੋਂ ਐਂ ਕੱਢ ਲਈਏ, ਜਿੱਧਰ ਮਰਜ਼ੀ ਕੱਢ ਲਾਂਗੇ ਜੀ।
ਬਾਕੀ ਜਾਲ ਆਪਾਂ ਵਿੱਚ ਹੀ ਬਣਾ ਲੈਂਦੇ ਹੋਰ। ਬੜਾ ਹੀ ਰੱਬ ਨੂੰ ਫੜਿਆ ਯਾਰ, ਇਹਨੇ ਲਾਈਟ ਨੇ ਬਹੁਤ ਲਹੂ ਪੀਤਾ ਵਾ। ਜਦੋਂ ਕੋਈ ਕੰਮ ਕਰਨ ਲੱਗ ਜਾ, ਲਾਈਟ ਦਾ ਆਹੀ ਕੰਮ ਹੁੰਦਾ ਹਰ ਵਾਰੀ। ਦੱਸ ਹੁਣ ਕੀ ਕਰੀਏ, ਲਾਈਟ ਤੋਂ ਬਿਨਾਂ ਇਹ ਕੰਮ ਨਹੀਂ ਆਉਣਾ ਹੈਗਾ। ਹਰ ਵਾਰੀ ਦਾ ਆਹੀ ਕੰਮ ਆ। ਆਹ ਕਰ ਲਿਆ ਅਟੈਚ ਇਹਦੇ ਨਾਲ ਰਿਮੋਟ, ਮੈਂ ਕਹਿੰਦਾ ਸੈੱਲ ਹੀ ਡਾਊਨ ਇਹਦਾ ਨਾ, ਪਰ ਉਹ ਅਟੈਚ ਹੋਏ ਤੋਂ ਚੱਲਦਾ ਹੁੰਦਾ ਵਾ ਇਹ। ਉੱਥੋਂ ਆਪਾਂ ਡੱਬਾ ਨਾ ਹੈਂ ਪਿੱਛੇ ਹੋ ਤੂੰ, ਆ ਕੀ ਕਰਦਾ ਪਿੱਛੇ ਇਧਰੋਂ। ਮੈਂ ਉਧਰੋਂ ਆਪਾਂ ਡੱਬਾ ਨਾ ਬਰਮੇ ਵਾਲਾ ਚੱਕ ਲਿਆ, ਸੈਂਟਰ ਤੇ ਲਾ ਲੈਣਾ। ਪਰੇ ਹੋ ਤੂੰ, ਛੱਡ ਦੇ ਯਾਰ, ਐਵੇਂ ਜੇ ਕੋਈ ਗੱਲ ਨਹੀਂ ਕਰਾਂਗੇ। ਹੂੰ ਕਿਵੇਂ ਕਿਵੇਂ ਕਿਵੇਂ?
ਸਰੀਏ ਪਾਉਣ ਤੋਂ।
ਤਾਂ ਹੀ ਤਾਂ ਉੱਧਰ ਲੈ ਕੇ ਗਿਆ ਸੀ। ਜਬਨ ਉਹ ਤਾਂ ਥੌੜੀ ਲਿਆ ਬੰਦ ਕਰਕੇ ਦੋ ਮਿੰਟ। ਮੈਂ ਵਿੱਚ ਕੱਟ ਲਿਆ ਕਰ, ਐ ਤਾਂ ਕੋਈ ਚੱਕਰ ਯਾਰ। ਬੱਚਾ ਠਾਲਣਾ ਸੀ ਆਪਾਂ।
ਇੱਥੇ ਲੀਹ ਨਹੀਂ ਪਈ ਆਪਣੀ, ਮੌਸਮ ਖਰਾਬ ਹੋ ਗਿਆ। ਲਓ ਬਾਈ, ਇਹ ਬਣਾ ਕੇ ਨਾ ਫਿਰ ਚੱਲਦੀ ਦੀ ਵੀ ਵੀਡੀਓ ਪਾਵਾਂਗੇ ਇੱਕ, ਜਦੋਂ ਆਪਾਂ ਇਹਨੂੰ ਮਿੱਟੀ ਮੁੱਟੀ ਲਾਉਣੀ ਆ। ਇਹ ਤਾਂ ਲੱਗ ਜਾਣਾ ਇਹਨੂੰ ਟਾਈਮ। ਜਦੋਂ ਬਣ ਗਿਆ, ਬਣਾ ਕੇ ਫਿਰ ਇਹਨੂੰ ਚਲਾ ਕੇ ਦਿਖਾਵਾਂਗੇ ਵੀ ਇਹਦਾ ਸੇਕ ਕਿਵੇਂ ਪੈਂਦਾ ਵਾ, ਭੱਠੀ ਵਾਂਗੂ ਪਊ ਕਿ ਨਹੀਂ ਪਊਗਾ। ਇਹ ਦੋ ਕੰਮ ਕਰਿਆ ਕਰੂਗਾ, ਜਿਵੇਂ ਆਪਾਂ ਕੋਈ ਲੋਹੇ ਦੀ ਚੀਜ਼ ਗਰਮ ਕਰਕੇ ਲਾਲ ਕਰਕੇ ਤਲਪਣੇ ਆ, ਉਹ ਵੀ ਕੰਮ ਦਊਗਾ। ਦੋਨੇ ਕੰਮ ਇਹ ਕਰਿਆ ਕਰੂਗਾ। ਇੰਨੇ ਇੰਨੇ ਦੂਰ ਬਹੁਤ ਆ ਨਾ। ਇਹ ਵੱਢ ਲਾ ਫੁੱਟ ਦਾ, ਫੁੱਟ ਦੇ ਬਣਾ ਲਾ ਦੋ ਪੀਸ। ਜੋਬਨ ਬੰਦ ਕਰ, ਪਰੇ ਰਹਿ ਪਰੇ, ਇੰਨਾ ਨੇੜੇ ਨਾ, ਇਹਦਾ ਕਰਾ ਬਹੁਤ ਦੂਰੋਂ ਖਿੱਚ ਲੈਂਦਾ ਇਹ ਗ੍ਰਾਈਂਡਰ ਦਾ। ਲਓ ਜੀ ਬਾਈ, ਆਹ ਬਣ ਗਿਆ ਜਾਲ ਇਹਦਾ ਵਿੱਚ ਵਾਲਾ, ਠੀਕ ਆ। ਇਹਨੂੰ ਹੁਣ ਆਪਾਂ ਵੈਲਡਿੰਗ ਕਰ ਦਿੰਦੇ ਆ ਜਾਲ ਨੂੰ ਇੱਥੇ ਲਾ ਕੇ ਵੈਲਡਿੰਗ ਸੈੱਟ। ਇਹ ਬਣ ਗਿਆ ਜਾਲ। ਇੱਕ ਇਹਨੂੰ ਪਾਈਪ ਲੱਗੂ ਇੱਥੋਂ, ਇੱਥੋਂ ਲਾ ਦਿਆਂਗੇ, ਇੱਧਰ ਸਵਾਹ ਨਿਕਲਣ ਵਾਲਾ ਬਣਾ ਦਿਆਂਗੇ ਇੰਨਾ ਕੱਟ ਕੇ ਟਾਕੀ। ਚੱਲ ਹੁਣ ਲਾਉਂਦੇ ਆ ਵੈਲਡਿੰਗ ਸੈੱਟ।
ਆਹ ਕੱਢਤੀ ਸਵਾਹ ਕੱਢਣ ਨੂੰ ਮੋਰੀ। ਲਓ ਜੀ ਬਾਈ, ਇੱਥੇ ਲਾਉਣਾ ਆਪਾਂ ਪੈਪ ਇਹਨੂੰ ਹਵਾ ਵਾਸਤੇ। ਆ ਦੇਖੋ, ਐ ਇਹਨੂੰ ਵੱਢ ਕੇ ਛੋਟਾ ਕਰ ਦਿਆਂਗੇ, ਐ ਲਾ ਕੇ ਗਲਾਈ 'ਚ ਪੈਪ, ਇਹਨੂੰ ਹਵਾ ਜਾਣ ਨੂੰ ਵਿੱਚ ਥੋੜਾ ਜਿਹਾ ਵਿੱਚ ਕਰ ਦੇਣਾ ਪੈਪ ਆਪਾਂ ਦੋ ਇੰਚ, ਬਾਕੀ ਦਾ ਰੱਖਣਾ ਬਾਹਰ। ਇਹਨੂੰ ਯਾਰ ਵੱਢੀਏ ਕਾਹਦੇ ਨਾਲ? ਐਡਾ ਬਰਮਾ ਨਹੀਂ ਹੋਣਾ, ਗ੍ਰਾਈਂਡਰ ਨੇ ਕਰ ਦੇਣੀ ਜ਼ਿਆਦਾ ਖੁੱਲੀ ਗਲੀ ਹੈ ਨਾ। ਐਂ ਚੀਰਾ ਦੇ ਲੈਂਦੇ, ਐਂ ਦੇ ਲੈਂਦੇ, ਇਹਨੂੰ ਮੋੜ ਦਿੰਦੇ ਅੰਦਰ ਨੂੰ ਹਨਾ।
ਗ੍ਰਾਈਂਡਰ ਨਾਲ ਹੀ ਵੱਢਦੇ, ਬਾਅਦ ਚ ਵੈਲਡਿੰਗ ਕਰ ਲਾਂਗੇ ਆਲਾ ਦੁਆਲਾ।
ਵਿੱਚ ਵਾਲੇ ਸਰੀਏ ਨੂੰ ਬਾਅਦ ਚ ਵੈਲਡਿੰਗ ਕਰਦੇ ਆ, ਪਹਿਲਾਂ ਪੈਪ ਪਰੇ ਨੂੰ ਕਰ ਲਾ ਇਹਨੂੰ ਕੈਮਰੇ ਨੂੰ ਮਾੜਾ ਜਿਹਾ। ਇਹ ਢੋਲ ਨੂੰ ਬਹੁਤ ਚਿਰ ਹੋ ਗਿਆ ਵੱਢੇ ਨੂੰ, ਇਹਨੇ ਮੇਰੀ ਉਂਗਲ ਵੱਢੀ ਸੀਗੀ ਛੋਟੇ ਹੁੰਦੇ ਸੀ। ਹੈਂ, ਇਹੀ ਢੋਲ ਸੀਗਾ, ਇੰਨਾ ਕੁ ਬਹੁਤ ਆ ਵਿੱਚ। ਇਹ ਗਲਤ ਵੱਢਤਾ ਆਪਾਂ। ਚੱਲ ਕੋਈ ਨਾ, ਉਹਦਾ ਮੂਹਰੇ ਟਾਕੀ ਦਾ ਆਪਾਂ ਲਾ ਹੀ ਦੇਣੀ ਆ, ਉਹਦੇ ਵਿੱਚ ਹਵਾ ਐ ਸਿੱਧੀ।
ਲਓ ਜੀ, ਇੱਥੇ ਕਹਾਂ ਇੱਕ ਸਰੀਆ ਲਿਆ ਸੀ ਛੋਟਾ ਜਿਹਾ, ਆ ਥੋੜੀ ਕਰੀ ਮੇਰੇ ਕੋਲ ਨੂੰ ਕਰਾਂ। ਲੋਹੇ ਦੇ ਦਸਤੇ ਵਾਲੀ ਥੌੜੀ ਕਿੱਧਰ ਗਈ? ਛੋਟੀ ਜਿਹੀ ਇੱਧਰ ਦੇਖੀ। ਇੱਕ ਟੋਟਾ ਵੈਲਡਿੰਗ ਕਰਨਾ ਇੱਥੇ ਨਾਲ ਵੈਲਡਿੰਗ ਕਰਕੇ ਵੀ ਪਾਈਪ ਹਿੱਲੇ ਨਾ। ਨਾਲੇ ਰੋਕ ਲਾ। ਲਓ ਜੀ, ਇੱਥੇ ਕਰਤਾ ਵੈਲਡਿੰਗ ਆਪਾਂ ਸਰੀਆ। ਇਹ ਸਰੀਆ ਤਾਂ ਵੈਲਡਿੰਗ ਕੀਤਾ ਵੀ ਇਹਨੂੰ ਵੈਲਡਿੰਗ ਲੱਗ ਸਕੇ ਨਾਲ। ਇਹ ਸਰੀਆ ਤਾਂ ਲਾਉਣਾ ਵਾ ਵੀ ਇਹ ਪਾਈਪ ਹਿੱਲੇ ਨਾ, ਨਾਲ ਵੈਲਡਿੰਗ ਕਰ ਦਿਆਂਗੇ ਪਾਈਪ, ਨਹੀਂ ਤਾਂ ਨਿਕਲ ਵੀ ਸਕਦਾ, ਕਿਉਂ ਆਹ ਚਾਦਰ ਜੈਸਤੀ ਹੈ, ਇਹਨੂੰ ਤਾਂ ਵੈਲਡਿੰਗ ਲੱਗਣੀ ਨਹੀਂ ਹੈਗੀ। ਇਵੇਂ ਜਿਵੇਂ ਉੱਧਰ ਪੱਤੀਆਂ ਨੂੰ ਆਪਾਂ ਟਾਕੀ ਬਣਾ ਕੇ ਲਾ ਦੇਣੀ ਆ। ਇੱਕ ਯਾਰ ਕਬਜ਼ਾ ਮਿਲ ਜਾਂਦਾ ਨਾ ਛੋਟਾ ਜਿਹਾ, ਤਾਂ ਬਾਹਲੀ ਵਧੀਆ ਚੀਜ਼ ਬਣ ਜਾਣੀ ਸੀ। ਚੱਲ ਕਬਜ਼ਾ ਆਪਾਂ ਦੇਸੀ ਬਣਾਉਣੇ ਆ ਆਪਦਾ। ਆਹ ਦੇਖੋ, ਇੱਥੋਂ ਪਾਈਪ ਨਿਕਲਣ ਤੋਂ ਆਪਾਂ ਇੱਥੇ ਲਾ ਦਿੰਦੇ ਹਾਂ ਟਾਂਕਾ ਪਾਈਪ ਨੂੰ, ਵੀ ਪਾਈਪ ਨਿਕਲੇ ਨਾ ਇਹਦਾ। ਲਓ, ਪਾਈਪ ਵੀ ਵੈਲਡਿੰਗ ਹੋ ਗਿਆ ਇਹਦੇ ਨਾਲ। ਇਹ ਆਪਾਂ ਜੇ ਨਾ ਵੀ ਬਲੋਰ ਲਾਉਣਾ ਹੋਵੇ ਤਾਂ ਇੱਥੋਂ ਦੀ ਵੀ ਹਵਾ ਖਿੱਚ ਖਿੱਚ ਵਧੀਆ ਚਲਾਊਗਾ ਇਹ। ਇਹਦੇ ਵਿੱਚ ਹੀ ਵੀ ਉਹ ਟਾਕੀ ਸਵਾਹ ਕੱਢਣ ਨੂੰ ਲਾ ਦਿੰਦੇ ਆ। ਪਹਿਲਾਂ ਹੁਣ ਸਰੀਏ ਵੈਲਡਿੰਗ ਕਰ ਦਈਏ ਵਿੱਚ ਵਾਲੇ ਆਪਾਂ ਹਨਾ। ਪਿੱਛੇ ਨੂੰ ਹੋ ਜਾ ਥੋੜਾ ਜਿਹਾ। ਲਓ ਜੀ ਬਾਈ, ਟਾਕੀ ਵੀ ਤਿਆਰ ਹੋ ਗਈ ਆਪਣੀ ਤੇ ਕਬਜ਼ਾ ਵੀ ਤਿਆਰ ਹੋ ਗਿਆ। ਇਹਨੂੰ ਕੱਚਾ ਜਿਹਾ ਕਰਕੇ ਹੁਣ ਖੋਲ ਕੇ ਦੇਖ ਲਈਏ ਪੂਰਾ। ਇੱਕ ਹਲਕਾ ਜਿਹਾ ਟਾਂਕਾ ਲਾ ਕੇ ਨਾ, ਲਓ ਜੀ, ਖੁੱਲਦੀ ਵੀ ਹੋ ਗਈ ਤੇ ਲੱਗਦੀ ਵੀ ਹੋ ਗਈ ਵਾ, ਠੀਕ ਆ ਨਾ। ਹਵਾ ਬੰਦ ਕਰਨੀ ਜਦੋਂ ਮਰਜ਼ੀ ਕਰ, ਸਵਾਹ ਕੱਢਣੀ ਇੱਥੋਂ ਦੀ ਕੱਢ ਲਾ। ਆਹ ਥੋੜਾ ਜਿਹਾ ਰਗੜ ਦਿੰਦੇ ਆ ਮਾੜਾ ਜਿਹਾ, ਨੇ ਹੋ ਹੀ ਜਾਣਾ ਚੱਲ ਕੇ ਆਪੇ ਹੀ ਸੈੱਟ। ਐਨ ਜਮਾ ਪੂਰੀ ਪੂਰੀ ਫਿੱਟ ਫਿੱਟ ਕੀਤੀ ਆ ਆਪਾਂ, ਵੀ ਜਿਹੜੀ ਹਵਾ ਭੋਰਾ ਨਾ ਪਵੇ। ਜਦ ਬੰਦ ਕਰਤੀ ਤਾਂ ਸੇਕ ਨਾਲ ਹੀ ਬੰਦ, ਉਸ ਹਿਸਾਬ ਨਾਲ ਬਣਾਇਆ ਵਾ ਆਪਾਂ ਜੁਗਾੜਮੈਂਟ ਜਿਹੜਾ ਵੀ ਬਣਾਇਆ। ਰਿਪਨ ਇੱਥੇ ਰਾੜਾਂ ਵਾਲਾ ਡੱਬਾ ਪਿਆ ਕਰਾੜ ਦੇ, ਬਸ ਕੰਮ ਵੀ ਆਪਣਾ ਪਤਾ ਹੀ ਆ। ਵੀਡੀਓ ਰੋਕ ਲਾ, ਮੈਂ ਚੱਕਦਾ, ਰੋਕ ਲਾ ਮਾੜੀ ਜਿਹੀ। ਪਾਓ ਜੀ।
ਹਾਂ ਹਾਂ, ਆਪਾਂ ਚਾਦਰ ਤੇ ਗਲੀ ਕੱਢਤੀ। ਹੂੰ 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 ਹੂੰ। ਮੈਂ ਤਾਂ ਯਾਰ ਸਰੀਏ ਵੈਲਡਿੰਗ ਕਰਤਾ ਮੇਰਾ ਵੀ। ਪਰੇ ਨੂੰ ਹੋ ਜਾ, ਤਰਾ ਖਿੱਚੂ, ਉੱਠ ਕੇ ਖੜੀ ਹੋ ਜਾ। ਹਜੇ ਇੱਧਰ ਕੱਚਾ ਸੀ ਪ੍ਰੋਗਰਾਮ, ਉੱਧਰ ਛੇਤੀ ਚੱਕਤਾ ਫੱਟੇ ਆਪਾਂ। ਕੋਈ ਨਾ, ਇਹ ਤਾਂ ਲੱਗ ਜੂਗਾ, ਇਹ ਤਾਂ ਨਹੀਂ ਵੱਡੀ ਗੱਲ ਆ। ਹੁਣ ਪੱਕਾ ਕਰ ਦਿੰਦੇ ਆ। ਹਾਂ, ਓਕੇ ਰਿਪੋਰਟ ਆ। ਲਓ ਜੀ ਬਾਈ, ਚੁੱਲ੍ਹਾ ਹੋ ਗਿਆ ਆਪਣਾ ਰੈਡੀ ਸਾਰਾ। ਆਹ ਲਓ ਜੀ, ਇੱਥੇ ਹੋ ਜਾ ਕਰੂ ਬੰਦ ਇਹ। ਮਾੜੀ ਜਿਹਾ ਰਗੜਨੀ ਪੈਣੀ ਆ ਆਪਾਂ, ਥੋੜਾ ਜਿਹਾ ਹਿੱਲ ਗਿਆ। ਵੈਲਡਿੰਗ ਵੂਲਡਿੰਗ ਕਰਦੇ ਆ ਤਾਂ ਮਾੜਾ ਜਿਹਾ ਖਿੱਚਿਆ ਗਿਆ ਇਹ। ਨਟਾਂ ਨੂੰ ਟਾਂਕੇ ਰਹਿ ਗਏ ਲਾਉਣ ਵਾਲੇ, ਬਾਕੀ ਦਾ ਹੋ ਗਿਆ ਕੰਮ ਸਾਰਾ ਓਕੇ। ਨਟਾਂ ਨੂੰ ਟਾਂਕੇ ਲਾ ਦੇ। ਰੋਕ ਲਾ ਮੈਂ ਇਹ ਐਂ ਚੱਲਿਆ ਕਰਨਾ ਬਾਈ ਭੱਠੀ ਸਾਡੀ ਇਹ। ਇਹ ਬਿਨਾਂ ਬਿਜਲੀ ਤੋਂ ਵੀ ਚੱਲੂ, ਬਿਜਲੀ ਨਾਲ ਵੀ ਚੱਲਿਆ ਕਰੂਗੀ। ਐ ਲੋਡ ਚੱਲਣਾ ਵਾ ਇਹਨੇ। ਹਜੇ ਤਾਂ ਮਿੱਟੀ ਮੁੱਟੀ ਲਾਉਣ ਵਾਲੀ ਰਹਿੰਦੀ ਆ, ਕੱਲ ਨੂੰ ਹੋ ਜੂ ਕੰਪਲੀਟ ਇਹ ਆਪਣਾ। ਤੇ ਜੇ ਖੋਆ ਖੂਆ ਮਾਰਨਾ ਤਾਂ ਬਲੋਰ ਲਾ ਲਓ, ਰੋਟੀਆਂ ਲਾਉਣੀਆਂ ਬਿਨਾਂ ਉਹ ਤੋਂ ਆ ਟਾਕੀ ਖੋਲ ਕੇ ਚੱਲੀ ਜਾਇਆ ਕਰਨਾ, ਵਾਲੀ ਟਾਕੀ ਖੋਲ ਦਿਆ ਕਰਾਂਗੇ, ਫਿਰ ਟਾਕੀ ਨਾਲ ਚੱਲੂਗਾ। ਜੇ ਰੋਟੀ ਰੂਟੀ ਲਾਉਣੀ ਆ ਤੇ ਵੱਡਾ ਕੰਮ ਕਰਨਾ ਕੜਾਹੀ ਕੜੂਈ ਵਾਲਾ, ਫਿਰ ਐਂ ਬਲੋਰ ਲਾ ਕੇ ਚੱਲਿਆ ਕਰੂਗਾ। ਚੱਲ ਬਾਈ, ਕਰ ਦੋ ਬੰਦ, ਬਸ ਤਿਆਰ ਹੀ ਆ ਜੀ ਲਗਭਗ। ਬਿਲਡਿੰਗ ਬੁਲਡਿੰਗ ਦਾ ਕੰਮ ਤਾਂ ਮੁੱਕ ਗਿਆ। ਲੈ ਫੜੋ।
ਚਲਾ ਕੇ ਦਿਖਾ ਮੂੰਹ ਨੂੰ ਕਰਕੇ।
ਆ ਫੜਿਓ।
ਆਜ ਆਏ ਹਲਾਉਂਦਾ।
ਲਓ ਜੀ, ਬਿਲਡਿੰਗ ਬੁਲਡਿੰਗ ਦਾ ਕੰਮ ਤਾਂ ਨਿਬੜ ਗਿਆ, ਬਾਕੀ ਬਸ ਇਹਦਾ ਰਹਿ ਗਿਆ ਹੁਣ ਕੱਲਾ ਮਿੱਟੀ ਲਾਉਣ ਵਾਲਾ, ਉਹ ਕੱਲ ਨੂੰ ਬੁੜੀਆਂ ਆਪੇ ਲਾਉਣਗੀਆਂ, ਆਪਣਾ ਕੰਮ ਖਤਮ ਆ। ਯਾਰ ਮੈਨੂੰ ਨਾ ਕੋਈ ਗੋਲ।